ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਨੇ ਗੱਲ ਕਰਨੀ ਹੈ ਜੀ ਦਾਨ ਤੇ ਡੰਨ ਬਾਰੇ। ਦੇਖੋ ਜੀ, ਦਾਨ ਤੇ ਡੰਨ ਇਹ ਦੋਨੋਂ ਇੱਕ ਦੂਏ ਦੇ ਆਪੋਜ਼ਿਟ ਨੇ, ਦੋਨੋਂ ਚੀਜ਼ਾਂ। ਹੁਣ ਉਹ ਆਪਾਂ ਕਹਿੰਦੇ ਹੁੰਦੇ ਆ ਨਾ ਪਰਮਾਤਮਾ ਨੂੰ, ਸਿਆਣਿਆਂ ਦੀ ਵੀ ਇੱਕ ਕਹਾਵਤ ਹੈ, ਸਿਆਣੇ ਵੈਸੇ ਵੀ ਕਹਿ ਦਿੰਦੇ ਨੇ, ਆਪਾਂ ਸਿਆਣਿਆਂ ਦੇ ਮੂੰਹੋਂ ਬਹੁਤ ਸੁਣਿਆ ਵੀ ਪਰਮਾਤਮਾ ਦਾਨ ਕਰਾ ਦੀਂ ਪਰ ਡੰਨ ਨਾ ਦਵਾਈਂ। ਦੇਖੋ ਜੀ, ਡੰਨ ਵੀ ਬਹੁਤ ਤਰ੍ਹਾਂ ਦੇ ਨੇ। ਇਹ ਆਪਣੇ ਦੇਣੇ ਲੈਣੇ ਦੇ ਸੰਬੰਧ ਹੁੰਦੇ ਨੇ। ਜਿਹਾ ਜਿਹਾ ਅਸੀਂ ਕਰਮ ਕਰਿਆ ਹੁੰਦਾ, ਉਹੋ ਜਿਹਾ ਸਾਨੂੰ ਵੱਢਣਾ ਪੈ ਜਾਂਦਾ। ਹੁਣ ਆਪਾਂ ਕਿੰਨੀ ਤਰ੍ਹਾਂ ਦੇ ਦਾਨ ਕਰਦੇ ਹਾਂ। ਆਪਾਂ ਕਿਸੇ ਨੂੰ ਖਿਲਾਉਂਦੇ ਹਾਂ, ਕਿਸੇ ਦੇ ਭੁੱਖੇ ਦੇ ਕਹਿੰਦੇ ਹਾਂ ਟੁੱਕ ਮੂੰਹ 'ਚ ਪਾਉਂਦੇ ਹਾਂ, ਕਿਸੇ ਆਪਾਂ ਜਿੱਦਾਂ ਆਪਣੇ ਕੋਈ ਹੋ ਗਏ, ਕੋਈ ਕੁੱਤਾ ਰੱਖਿਆ ਹੋਇਆ, ਕੋਈ ਬਿੱਲੀਆਂ ਰੱਖੀਆਂ ਹੋਈਆਂ, ਕੋਈ ਆਪਾਂ ਕਿਸੇ ਗਰੀਬ ਦੀ ਮਦਦ ਕਰਤੀ, ਕੋਈ ਆਪਾਂ ਨੇ ਭੁੱਖੇ ਨੂੰ ਲੰਗਰ ਛਕਾਤਾ, ਆਪਾਂ ਨੇ ਕਿਸੇ ਦੇ ਮਾੜੇ ਸਮੇਂ 'ਚ ਸਹਾਇਤਾ ਕਰਤੀ। ਬਹੁਤ ਤਰ੍ਹਾਂ ਦੇ ਦਾਨ ਨੇ। ਫਿਰ ਆਪਾਂ ਗੁਰੂ ਘਰਾਂ 'ਚ ਵੀ ਦਾਨ ਕਰਦੇ ਹਾਂ। ਜਾਣੀ ਜਿਹੜੇ ਆਪਾਂ ਗੁਰੂ ਘਰਾਂ 'ਚ ਦਾਨ ਕਰਦੇ ਹਾਂ, ਉਹ ਲੋਕ ਬਹੁਤ ਘੱਟ ਦਾਨ ਛੁਪਾ ਕੇ ਕਰਦੇ ਨੇ, ਵੀ ਗੁਪਤ ਦਾਨ, ਕਹਿਣ ਦਾ ਮਤਲਬ ਗੁਪਤ ਦਾਨ ਬਹੁਤ ਘੱਟ ਕਰਦੇ ਨੇ। ਇੱਕ ਹੱਥ ਪੈਸਾ ਫੜਾ ਦੇਣਾ, ਦੂਏ ਹੱਥ ਅਗਲੇ ਨੂੰ ਰਜਿਸਟਰ 'ਤੇ ਨਾਂ ਲਿਖਾ ਦੇਣਾ। ਫਿਰ ਬਾਬਾ ਵੀ ਜਾ ਕੇ ਗੁਰਦੁਆਰੇ ਕਈ ਵਾਰ ਤਿੰਨ ਤਿੰਨ ਚਾਰ ਚਾਰ ਵਾਰ ਅਨਾਉਂਸਮੈਂਟਾਂ ਕਰਦਾ, ਭਾਈ ਫਲਾਣੇ ਨੇ ਆਹ ਦਿੱਤਾ, ਆਹ ਦਿੱਤਾ। ਆਪਾਂ ਜਦੋਂ ਗੁਰੂ ਘਰਾਂ ਨੂੰ ਕੋਈ ਚੀਜ਼ ਦਿੰਦੇ ਹਾਂ, ਜੇ ਕਈ ਤਾਂ ਜਿਹੜੇ ਸੂਝਵਾਨ ਇਨਸਾਨ ਹੁੰਦੇ ਆ, ਉਹ ਕਹਿ ਦਿੰਦੇ ਵੀ ਭਾਈ ਸਾਡਾ ਨਾਂ ਨਾ ਲਿਓ, ਬਈ ਸਾਡਾ ਗੁਪਤ ਦਾਨ ਹੈ ਇਹ। ਬਾਕੀ ਭਾਈ ਨਾਂ ਲਿਖਾਉਂਦੇ ਨੇ ਘੁੱਟ ਘੁੱਟ ਕੇ, ਹੈ ਨਾ। ਜਾਣੀ ਮੇਰੇ ਕਹਿਣ ਦਾ ਮਤਲਬ ਹੈ, ਦਾਨ ਕਹਿੰਦੇ ਹੁੰਦੇ ਨੇ ਬਈ ਦੂਈ ਮੁੱਠੀ ਨੂੰ ਨਾ ਪਤਾ ਹੋਵੇ। ਅਸੀਂ ਜਦੋਂ ਦਾਨ ਕਰਦੇ ਹਾਂ ਤਾਂ ਅਸੀਂ ਢੰਡੋਰਾ ਪਿੱਟ ਦਿੰਦੇ ਹਾਂ ਬਈ ਅਸੀਂ ਆਹ ਕਰਿਆ, ਆਹ ਕਰਿਆ, ਠੀਕ ਹੈ ਜੀ। ਘੁਮਾ ਫਿਰਾ ਕੇ ਅਸੀਂ ਆਪਣਾ ਦੱਸਣਾ ਹੁੰਦਾ ਨਾ ਵੀ ਅਸੀਂ ਆਹ ਦਾਨ ਕੀਤਾ। ਦਾਨ ਤਾਂ ਕਹਿੰਦੇ ਨੇ ਵੀ ਦੂਏ ਹੱਥ ਨੂੰ ਨਾ ਪਤਾ ਲੱਗੇ ਵੀ ਅਸੀਂ ਦਾਨ ਕੀਤਾ, ਕਿਉਂਕਿ ਪਰਮਾਤਮਾ ਕਦੇ ਢੰਡੋਰਾ ਨਹੀਂ ਪਿੱਟਦਾ। ਪਰਮਾਤਮਾ ਕਦੇ ਨਹੀਂ ਕਹਿੰਦਾ ਮੈਂ ਇਨਸਾਨ ਨੂੰ ਆਹ ਦਿੱਤਾ, ਆਹ ਦਿੱਤਾ। ਬਸ ਉਹ ਦਿੰਦਾ ਰਹਿੰਦਾ। ਅਸੀਂ ਸਾਰੀ ਜ਼ਿੰਦਗੀ ਉਹ ਤੋਂ ਮੰਗਦੇ ਰਹਿੰਦੇ ਹਾਂ, ਅਸੀਂ ਨਹੀਂ ਥੱਕਦੇ ਮੰਗਦੇ, ਨਾ ਉਹ ਸਾਨੂੰ ਦਿੰਦਾ ਥੱਕਦਾ। ਪਰ ਪਰਮਾਤਮਾ ਢੰਡੋਰਾ ਨਹੀਂ ਪਿੱਟਦਾ। ਅਸੀਂ ਇਨਸਾਨ ਆ ਜਿਹੜੇ, ਅਸੀਂ 10 ਰੁਪਏ ਦੇ ਕੇ ਵੀ ਢੰਡੋਰਾ ਪਿੱਟ ਦਿੰਦੇ ਹਾਂ। ਰਹੀ ਗੱਲ ਡੰਨ ਦੀ, ਦੇਖੋ ਜੀ, ਡੰਨ ਕਹਿੰਦੇ ਹੁੰਦੇ ਨੇ ਜਿਹੋ ਜਿਹਾ ਅਸੀਂ ਕਰਾਂਗੇ, ਉਹੋ ਜਿਹਾ ਅਸੀਂ ਭਰਾਂਗੇ। ਅਸੀਂ ਕਈ ਵਾਰ ਕਿਸੇ ਗਰੀਬ ਦਾ ਪੈਸਾ ਦੱਬ ਲੈਂਦੇ ਹਾਂ, ਕਈ ਵਾਰ ਕਿਸੇ ਮਜਬੂਰ ਦਾ ਪੈਸਾ ਦੱਬ ਲੈਂਦੇ ਹਾਂ, ਕਈ ਵਾਰ ਅਸੀਂ ਕਿਸੇ ਨਾਲ ਵੈਸੇ ਹੀ ਵਿਸ਼ਵਾਸਘਾਤ ਕਰ ਲੈਂਦੇ ਹਾਂ। ਇਹ ਚੀਜ਼ਾਂ ਜਿਹੜੀਆਂ ਸਾਨੂੰ ਇਹ ਆਉਂਦੀਆਂ ਹੀ ਸੋਹਣੀਆਂ ਲੱਗਦੀਆਂ ਬਈ ਅਸੀਂ ਕਿਸੇ ਦਾ ਪੈਸਾ ਦੱਬ ਲਿਆ, ਸਾਨੂੰ ਇਹ ਆਉਂਦਾ ਹੀ ਸੋਹਣਾ ਲੱਗਦਾ ਪੈਸਾ। ਪਰ ਜੋ ਇਹ ਡੰਨ ਸਾਡੀਆਂ ਕਈ ਵਾਰ ਗਾਹਾਂ ਵਾਲੀਆਂ ਪੁਸ਼ਤਾਂ ਨੂੰ ਭਰਨਾ ਪੈ ਜਾਂਦਾ। ਰੋਟੀ ਤਾਂ ਸਾਨੂੰ ਹੱਕ ਦੀ ਓ ਖਾਣੀ ਚਾਹੀਦੀ ਹੈ। ਸਾਨੂੰ ਕਦੇ ਕਿਸੇ ਦਾ ਹੱਕ ਦੱਬ ਕੇ ਰੋਟੀ ਨਹੀਂ ਖਾਣੀ ਚਾਹੀਦੀ। ਕਦੇ ਵੀ ਕਿਸੇ ਦਾ ਹੱਕ ਮਾਰ ਕੇ ਅਸੀਂ ਆਪਣੇ ਜਵਾਕਾਂ ਦੇ ਮੂੰਹ 'ਚ ਟੁਕੜੇ ਪਾਈਏ, ਸਾਡੇ ਜਵਾਕਾਂ ਨੂੰ ਮਾਫਕ ਨਹੀਂ ਆਉਣੇ। ਜਾਂ ਤਾਂ ਸਾਡੇ ਜਵਾਕਾਂ ਦੀ ਸਮੇਂ ਦੇ ਨਾਲ ਬੁੱਧੀ ਭ੍ਰਿਸ਼ਟ ਹੋ ਜੂ, ਜਾਂ ਫਿਰ ਵੈਸੇ ਹੀ ਤੁਹਾਨੂੰ ਪਤਾ ਵੀ ਘਰੋਂ ਦਵਾਈਆਂ ਨਹੀਂ ਨਿਕਲਦੀਆਂ, ਸਾਨੂੰ ਬਿਮਾਰੀਆਂ ਘੇਰ ਲੈਂਦੀਆਂ ਨੇ। ਬਹੁਤ ਤਰ੍ਹਾਂ ਨਾਲ ਵੀ ਫਿਰ ਪਰਮਾਤਮਾ ਸਾਨੂੰ ਵੀ ਉਲਝਾ ਲੈਂਦਾ ਹੈ, ਪਤਾ ਹੀ ਨਹੀਂ ਲੱਗਣ ਦਿੰਦਾ ਕਿਵੇਂ ਮਾੜਾ ਪੈਸਾ ਆਇਆ ਹੋਇਆ ਸਾਡੇ ਕੋਲੋਂ ਹੌਲੀ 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 ਪਰਮਾਤਮਾ ਕਢਾਈ ਜਾਂਦਾ। ਪਰ ਅਸੀਂ ਸੋਚਦੇ ਨਹੀਂ ਕਦੇ ਬਹਿ ਕੇ, ਸਾਡੇ 'ਚ ਇਹ ਘਾਟ ਹੈ, ਜਦੋਂ ਸਾਡੇ ਨਾਲ ਕੋਈ ਮਾੜਾ ਹੁੰਦਾ ਅਸੀਂ ਸੋਚਦੇ ਨਹੀਂ ਬਹਿ ਕੇ ਵੀ ਇਹ ਕਾਹਤੇ ਹੁੰਦਾ ਹੈ। ਜਿਹੜੀਆਂ ਮਾੜੀਆਂ ਕਮਾਈਆਂ ਹੁੰਦੀਆਂ ਨੇ ਨਾ, ਇਹ ਸਾਨੂੰ ਆਉਂਦੀਆਂ ਹੀ ਸੋਹਣੀਆਂ ਲੱਗਦੀਆਂ। ਅਸੀਂ ਉਹ ਕਮਾਈਆਂ ਨਾਲ ਬੜੇ ਐਸ਼ ਪ੍ਰਸਤੀ ਦੀ ਜ਼ਿੰਦਗੀ ਜੀਂਦੇ ਹਾਂ, ਬੜਾ ਵਧੀਆ ਅਸੀਂ ਆਪਣਾ ਜ਼ਿੰਦਗੀ ਦਾ ਸਿਸਟਮ ਰੱਖਦੇ ਹਾਂ, ਕਿਉਂਕਿ ਅਸੀਂ ਦੁਨੀਆ ਨੂੰ ਦਿਖਾਉਣਾ ਹੁੰਦਾ। ਦੁਨੀਆ ਸਾਨੂੰ ਸਵਾਲ ਨਹੀਂ ਕਰਦੀ, ਪਤਾ ਦੁਨੀਆ ਨੂੰ ਸਾਰਾ ਹੁੰਦਾ। ਹੁਣ ਇੱਕ ਇਨਸਾਨ ਕੋਲ 5-7 ਕਿੱਲੇ ਜ਼ਮੀਨ ਦੇ ਆ, ਉਹ ਕੰਮ ਕਰੋੜਾਂ ਵਾਲੇ ਕਰਦਾ, ਕੰਮ ਕਰੋੜਾਂ ਵਾਲੇ ਕਰਦਾ। ਕਿਉਂ ਭਾਈ? 5-7 ਕਿੱਲਿਆਂ ਨਾਲ ਤਾਂ ਕਬੀਲਦਾਰੀਆਂ ਮਸੋਂ ਚੱਲਦੀਆਂ ਨੇ, ਕਿਉਂਕਿ ਮਹਿੰਗਾਈ ਦਾ ਦੌਰ ਹੈ। ਇਹ ਅਸੀਂ ਡੰਨ ਸਹੇੜਦੇ ਹੁੰਦੇ ਹਾਂ ਆਪਣੇ ਆਪ ਨੂੰ, ਕਿਉਂਕਿ ਅਸੀਂ ਆਉਣੇ ਵਾਲੇ ਸਮੇਂ 'ਚ ਇਹ ਡੰਨ ਦੇਣਾ ਹੁੰਦਾ। ਪਹਿਲਾਂ ਅਸੀਂ ਆਪਣੇ ਘਰ ਨੂੰ ਲਿਆਉਂਦੇ ਹਾਂ ਪਾਪ ਦੀ ਕਮਾਈ ਚੱਕ ਕੇ, ਫਿਰ ਅਸੀਂ ਆਪਣੇ ਘਰ 'ਤੇ ਲਾਉਂਦੇ ਹਾਂ ਉਹ ਕਮਾਈ, ਭਾਵੇਂ ਅਸੀਂ ਆਪਣੀ ਐਸ਼ ਪ੍ਰਸਤੀ ਚਲਾਈਏ, ਭਾਵੇਂ ਅਸੀਂ ਉਹਦੀਆਂ ਗੱਡੀਆਂ ਖਰੀਦੀਏ, ਭਾਵੇਂ ਅਸੀਂ ਕੋਠੀਆਂ ਪਾਈਏ, ਅਸੀਂ ਕੁਛ ਵੀ ਕਰੀਏ, ਅਸੀਂ ਉਸ ਮਾੜੀ ਕਮਾਈ ਨੂੰ ਘਰ ਲਿਆ ਕੇ ਵਰਤਦੇ ਹਾਂ। ਅਸੀਂ ਦੁਨੀਆ ਲਈ ਇੱਕ ਦਿਖਾਵਾ ਬਣ ਜਾਂਦੇ ਹਾਂ। ਦੁਨੀਆ ਨੂੰ ਪਤਾ ਸਾਰਾ ਹੁੰਦਾ, ਸਭ ਪਤਾ ਹੁੰਦਾ ਵੀ ਇਹ ਕਮਾਈ ਕਿੱਥੋਂ ਆਉਂਦੀ ਆ, ਪਰ ਅਗਲਾ ਬੋਲਦਾ ਨਹੀਂ ਜਾਂ ਕਿੱਥੋਂ ਆਈ ਹੋਈ ਹੈ। ਬਹੁਤੇ ਲੋਕ ਪਤਾ ਕੀ ਕਰਦੇ ਆ, ਸਮਾਂ ਆਉਣ 'ਤੇ ਮਾੜਾ ਪੈਸਾ ਕੱਢਦੇ ਨੇ, 20-20 25-25 ਸਾਲ ਦਾ ਸਾਂਭਿਆ ਹੋਇਆ, ਡਕਾਰ ਮਾਰਿਆ ਹੋਇਆ, ਫਿਰ ਸਮਾਂ ਆਉਣ 'ਤੇ ਕੱਢਦੇ ਨੇ। ਫਿਰ ਸਾਨੂੰ ਆਏਂ ਹੁੰਦਾ ਵੀ ਨਹੀਂ, ਇਹ ਫਲਾਣੀ ਜਗ੍ਹਾ ਕੰਮ ਕਰਦੇ ਆ, ਉੱਥੋਂ ਆਉਂਦਾ। ਆਪਾਂ ਨੂੰ ਉੱਥੋਂ ਆਉਂਦਾ ਵੀ ਪਤਾ ਹੁੰਦਾ ਵੀ ਕਿੰਨਾ ਕੁ ਆਉਂਦਾ, ਕਿਉਂਕਿ ਦੁਨੀਆਂਦਾਰੀ ਆ, ਬਾਹਰ ਵਿਚਰਦੀ ਰਹਿੰਦੀ ਹੈ, ਸਾਨੂੰ ਪਲ ਪਲ ਦਾ ਪਤਾ ਰਹਿੰਦਾ ਵੀ ਕਿਹੜਾ ਕਿੱਥੇ ਕੀ ਕੰਮ ਕਰਦਾ, ਉੱਥੇ ਕਿੰਨੀ ਕੁ ਇਨਕਮ ਹੈ। ਇਹ ਜਿਹੜੀ ਚੀਜ਼ ਹੈ ਨਾ, ਅਸੀਂ ਇੱਕ ਵਾਰ ਵਾਹਵਾ ਸ਼ਾਵਾ ਖੱਟ ਲੈਂਦੇ ਹਾਂ ਸਮਾਜ 'ਚ, ਅਗਲਾ ਕਹਿੰਦਾ ਵਾਹ ਕਿਆ ਆਲੀਸ਼ਾਨ ਬੰਗਲਾ ਪਾਇਆ, ਵਾਹ ਕਿਆ ਐਡੀ ਗੱਡੀ ਕਢਾਈ ਹੈ, ਵਾਹ ਕਿਆ ਬ੍ਰਾਂਡ ਪਾ ਪਾ ਨਿਕਲਦੇ ਆ। ਲੋਕਾਂ ਨੂੰ ਅਸੀਂ ਖਿੱਚਣ ਦੇ ਮਾਰੇ ਪਤਾ ਨਹੀਂ ਕੀ ਕੀ ਕਰਦੇ ਹਾਂ, ਕਿਹੜੇ ਕਿਹੜੇ ਪਾਪੜ ਵੇਲਦੇ ਹਾਂ ਅਸੀਂ। ਸਾਨੂੰ ਇਹ ਨਹੀਂ ਪਤਾ ਹੁੰਦਾ ਵੀ ਅਸੀਂ ਇਹ ਪਾਪਾਂ ਵਾਲੇ ਬੀਜ ਬੋਨੇ ਹਾਂ ਆਪਣੇ ਬੱਚਿਆਂ ਦੀਆਂ ਜੜ੍ਹਾਂ 'ਚ, ਜ਼ਹਿਰ ਪਾ ਰਹੇ ਹਾਂ, ਜ਼ਹਿਰ ਪਾ ਰਹੇ ਹਾਂ। ਉਹ ਕਹਿੰਦੇ ਹੁੰਦੇ ਨੇ ਨਾ ਬਈ ਜਿਹੜੀ ਇਹ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਬਈ ਪਤਾ ਨਹੀਂ ਫਲਾਣੇ ਨੂੰ ਇਹ ਕਿਹੜਾ ਡੰਨ ਮਿਲਿਆ। ਕਈ ਵਾਰ ਘਰ 'ਚ ਇਹੋ ਜਿਹੀਆਂ ਕੰਮ ਕਰਨੇ ਵਾਲਾ ਇੱਕ ਅੱਧਾ ਹੁੰਦਾ, ਖਾਣੇ ਵਾਲੇ ਸਾਰੇ ਹੁੰਦੇ ਆ, ਫਿਰ ਸਜ਼ਾ ਵੀ ਸਾਰਿਆਂ ਨੂੰ ਭੁਗਤਣੀ ਪੈਂਦੀ ਆ। ਬਈ ਆਪਾਂ ਪਰਮਾਤਮਾ ਨੂੰ ਕਹਿੰਦੇ ਹਾਂ, ਵਾਹਿਗੁਰੂ ਥੋੜ੍ਹੀ ਦਈਂ, ਹੱਕ ਦੀ ਦਈਂ, ਜਿਹਦੇ ਨਾਲ ਅਸੀਂ ਹੱਕ ਦੀ ਕਮਾਈ ਨਾਲ ਆਪਣੇ ਬੱਚਿਆਂ ਦੀ ਪਰਵਰਿਸ਼ ਕਰ ਸਕੀਏ, ਸਾਡੇ ਆਉਣੇ ਵਾਲੇ ਸਮੇਂ 'ਚ ਸਾਡੇ ਬੱਚੇ ਕੋਈ ਦੁੱਖ ਨਾ ਪਾਉਣ। ਅਸੀਂ ਜਿਹੜੇ ਮਾਪੇ ਹਾਂ, ਅਸੀਂ ਮਾਪੇ ਹਾਂ, ਅਸੀਂ ਉਨਾ ਕੁ ਹੀ ਆਪਣੀ ਔਲਾਦ ਲਈ ਕਰੀਏ ਜਿੰਨਾ ਕੁ ਸਾਨੂੰ ਅੱਗੇ ਜਾ ਕੇ ਲੇਖੇ ਨਾ ਦੇਣੇ ਪੈਣ।
ਦੇਖੋ ਜੀ, ਨਾ ਔਲਾਦ ਸਾਡੇ ਨਾਲ ਆਈ ਹੈ, ਨਾ ਔਲਾਦ ਨੇ ਸਾਡੇ ਨਾਲ ਜਾਣਾ ਹੈ। ਠੀਕ ਹੈ ਜੀ, ਮੈਂ ਫੇਰ ਕਹਿੰਦੀ ਹਾਂ ਦੁਬਾਰਾ ਵੀ ਨਾ ਔਲਾਦ ਸਾਡੇ ਨਾਲ ਆਈ ਹੈ, ਨਾ ਔਲਾਦ ਨੇ ਸਾਡੇ ਨਾਲ ਜਾਣਾ ਹੈ। ਅਸੀਂ ਇਨਸਾਨਾਂ ਦੇ ਦਿਮਾਗਾਂ 'ਚ ਇੰਨਾ ਗੋਬਰ ਭਰਿਆ ਹੋਇਆ ਹੈ, ਅਸੀਂ ਕਹਿੰਦੇ ਹਾਂ ਵੀ ਉੱਥੋਂ ਵੀ ਅਸੀਂ ਲੁੱਟ ਲਈਏ, ਉੱਥੋਂ ਵੀ ਕਸੁੱਟ ਲਈਏ, ਔਲਾਦ ਨੂੰ ਅਸੀਂ ਜ਼ਮੀਨਾਂ ਜਾਇਦਾਦਾਂ ਬਣਾ ਕੇ ਦੇ ਦਈਏ, ਅਸੀਂ ਬਹੁਤ ਕੁਛ ਬਣਾ ਕੇ ਦੇ ਦਈਏ। ਕਾਹਦੇ ਲਈ? ਲੋਕਾਂ ਨੂੰ ਦਿਖਾਉਣ ਲਈ। ਪਰ ਇਹ ਨਹੀਂ ਪਤਾ ਹੁੰਦਾ ਵੀ ਕਈ ਵਾਰ ਪਾਪ ਦਾ 1 ਰੁਪਈਆ ਵੀ ਆਇਆ ਹੋਇਆ ਸਾਡੀ ਔਲਾਦ ਨੂੰ ਡੰਨ ਦੇਣਾ ਪੈ ਜਾਂਦਾ ਹੈ। ਸਾਰੀ ਉਮਰ ਸਾਡੀ ਔਲਾਦ ਡੰਨ ਦੇਈ ਜਾਂਦੀ ਹੈ, ਕਿਉਂਕਿ ਅਸੀਂ ਰੱਬ ਦੀ ਰਜ਼ਾ 'ਚ ਕਾਣੇ ਹੁੰਦੇ ਹਾਂ। ਪਤਾ ਸਾਨੂੰ ਵੀ ਹੁੰਦਾ ਵੀ ਅਸੀਂ ਮਾੜੀਆਂ ਕਮਾਈਆਂ ਕਰੀਆਂ ਹੋਈਆਂ। ਇਹ ਜਿਹੜਾ ਡੰਨ ਸਹੇੜਦੇ ਆ ਨਾ ਅਸੀਂ, ਇਹ ਬਹੁਤ ਤਰ੍ਹਾਂ ਦਾ ਹੈ। ਹੁਣ ਲਾ ਲਓ ਇੱਕ ਇਨਸਾਨ ਨੌਕਰੀ ਕਰਦਾ, ਉਹਦੀ ਤਨਖਾਹ 5-7 ਹਜ਼ਾਰ ਹੈ, 10,000 ਹੈ, 20,000 ਹੈ, ਉਹਦੇ 'ਤੇ ਸਬਰ ਨਹੀਂ ਉਹਨੂੰ, ਜਿੰਨਾ ਚਿਰ ਉਹ ਸਾਈਡ ਤੋਂ ਰਿਸ਼ਵਤ ਨਾ ਲਵੇ, ਜਿੰਨਾ ਚਿਰ ਚੋਰੀ ਤੋਂ ਮੁੱਠੀ 'ਚ ਫੜ ਕੇ ਜੇਬ 'ਚ ਨਹੀਂ ਨਾ ਪਾਉਂਦਾ, ਉਨਾ ਚਿਰ ਇਨਸਾਨ ਨੂੰ ਵਧੀਆ ਨਹੀਂ ਲੱਗਦਾ, ਕਿਉਂਕਿ ਤਨਖਾਹ ਨਾਲ ਕੁਛ ਬਣਦਾ ਨਹੀਂ। ਭਾਵੇਂ ਉਹ ਦਸਾਂ ਵੀਹਾਂ ਦਿੱਤਾ ਹੋਇਆ ਚੌਗਣਾ ਹੋ ਕੇ ਨਿਕਲ ਜਾਵੇ, ਪਰ ਸਾਨੂੰ ਲੱਗਦਾ ਵੀ ਅਸੀਂ ਦਿਹਾੜੀ ਵਧੀਆ ਪਾਇਆ ਏ। ਉਹ ਕਹਿੰਦੇ ਹੁੰਦੇ ਆ ਪਰਮਾਤਮਾ ਸਾਡੇ ਕੋਲ ਆਪਣਾ ਹੱਕ ਹੀ ਰਹਿਣ ਦੇ ਦੇਵੇ ਨਾ, ਉਹੀ ਬਹੁਤ ਹੈ। ਸੋ ਇਹ ਗੱਲਾਂ ਨੇ ਵੀ ਸਾਨੂੰ ਦਾਨ ਕਰਿਆ ਵੀ ਸਹਾਈ ਹੁੰਦਾ, ਜ਼ਰੂਰ ਪਰਮਾਤਮਾ ਸਾਡੇ ਮਾੜੇ ਸਮੇਂ 'ਚ ਸਾਡੇ ਨਾਲ ਖੜ੍ਹਦਾ। ਜਿਵੇਂ ਸੀਸ ਅਰ ਦੁਰਸੀਸ ਵਾਲੀ ਗੱਲ ਹੋ ਜਾਂਦੀ ਹੈ, ਸਾਨੂੰ ਕਿਸੇ ਮਾਪੇ ਦੀ, ਕਿਸੇ ਬਜ਼ੁਰਗ ਦੀ ਦਿੱਤੀ ਹੋਈ ਅਸੀਸ ਵੀ ਸਾਡੇ ਮਾੜੇ ਸਮੇਂ 'ਤੇ ਕੰਮ ਆ ਜਾਂਦੀ ਹੈ। ਜਿਹੜੀ ਸਾਨੂੰ ਕਿਸੇ ਨੇ ਅਤਿਅੰਤ ਤੜਫ ਕੇ ਦੁਰਸੀਸ ਦੇਤੀ, ਉਹ ਪਤਾ ਨਹੀਂ ਕਿੱਥੇ ਜਾ ਕੇ ਸਾਡੇ ਸਾਰ ਪਾਰ ਨਿਕਲ ਜਾਣੀ ਆ। ਉਹੀ ਹਾਲ ਦਾਨ ਤੇ ਡੰਨ ਦਾ ਹੈ। ਜਿਹੜਾ ਦਾਨ ਕਰਿਆ ਹੋਇਆ ਪਤਾ ਨਹੀਂ ਕਿਹੜੀਆਂ ਔਕੜਾਂ 'ਚ ਸਾਡੇ ਸਹਾਈ ਹੋ ਜਾਂਦਾ ਹੈ, ਕਿੱਥੇ ਸਾਡੇ ਧੀਆਂ ਪੁੱਤਾਂ ਨੂੰ ਕਿਸੇ ਮੌਤ ਦੇ ਮੂੰਹ 'ਚ ਪਿਆ ਹੋਇਆਂ ਨੂੰ ਵੀ ਪਰਮਾਤਮਾ ਉੱਥੇ ਕਿਸੇ ਦੀ ਅਸੀਸ, ਜਿੱਥੇ ਅਸੀਂ ਦਾਨ ਕੀਤਾ ਹੋਇਆ, ਉਹ ਅਸੀਸ ਸਾਨੂੰ ਸਾਡੇ ਧੀਆਂ ਪੁੱਤਾਂ ਦੇ ਸਹਾਈ ਹੋ ਜਾਂਦੀ ਹੈ। ਜਿਹੜਾ ਅਸੀਂ ਡੰਨ ਸਹੇੜਿਆ ਹੋਇਆ ਮਾੜੀਆਂ ਕਮਾਈਆਂ ਕਰਕੇ, ਉਹ ਪਤਾ ਨਹੀਂ ਕਿੱਥੇ ਜਾ ਕੇ ਸਾਡਾ ਲੇਖਾ ਜੋਖਾ ਬਣ ਜਾਣਾ। ਉਹ ਅਸੀਂ ਲੇਖੇ ਜੋਖੇ ਦੇਣੇ ਆ ਜਾਂ ਸਾਡੀ ਆਉਣੇ ਵਾਲੀਆਂ ਪੀੜ੍ਹੀਆਂ ਨੇ ਲੇਖੇ ਜੋਖੇ ਦੇਣੇ ਆ। ਕਹਿੰਦੇ ਵੀ ਕਹਿ ਦਿੰਦੇ ਨੇ ਨਾ ਵੀ ਅਸੀਂ ਗੁਰੂ ਘਰ ਜਾਂਦੇ ਹਾਂ, ਅਸੀਂ ਬੜੀ ਪਾਠ ਪੂਜਾ ਕਰਦੇ ਹਾਂ, ਸਾਡੇ ਘਰ 'ਚ ਬੜਾ ਗੁਰਬਾਣੀ ਦਾ ਵਾਸ ਹੈ। ਕਹਿੰਦੇ ਵੀ ਜਿਹੜਾ ਹੱਥਾਂ ਨੇ ਕਰਮ ਕਰ ਲਏ, ਹੱਥਾਂ ਨੇ ਕਰਮ ਕਰ ਲਏ, ਉਹ ਸਾਨੂੰ ਡੰਨ ਹਰ ਹਾਲਤ ਭਰਨਾ ਪੈਣਾ, ਭਰਨਾ ਪੈਣਾ, ਉਹ ਨਹੀਂ ਸਾਡਾ ਮਾਫ ਹੋਣਾ। ਕਹਿੰਦੇ ਵੀ ਜੇ ਤੁਸੀਂ ਆਪਣੇ ਮਨ 'ਚ ਫੁਰਨੇ ਬਣਾਉਂਦੇ ਹੋ ਨਾ, ਮੈਂ ਫਲਾਣੇ ਦਾ ਐਂ ਤੇ ਐਂ ਕਰਨਾ ਹੈ, ਤੁਸੀਂ ਭਾਵੇਂ ਸੁਖਮਨੀ ਸਾਹਿਬ ਦੇ 10 ਪਾਠ ਕਰ ਲਓ, ਉਹ ਫੁਰਨੇ ਨੇ ਹੀ ਤੁਹਾਨੂੰ ਕਿਤੇ ਤੇ ਕਿਤੇ ਲੈ ਜਾਣਾ ਖਿੱਚ ਕੇ।
ਤੁਹਾਡੇ 10 ਪਾਠਾਂ ਦਾ ਵੀ ਅਸਰ ਨਹੀਂ ਹੋਣਾ। ਫਿਰ ਤੁਸੀਂ ਐਡੇ ਐਡੇ ਪਾਪ ਕਰਕੇ, ਐਡੇ ਐਡੇ ਡੰਨ ਸਹੇੜ ਕੇ ਤੁਹਾਨੂੰ ਕਿਵੇਂ ਗੁਰੂ ਘਰ ਗੁਰਦੁਆਰੇ ਮਾਫ ਕਰ ਦੇਣਗੇ? ਫਿਰ ਰੱਬ ਤਾਂ ਆਹੀ ਕਾਸੇ 'ਤੇ ਰਹੂਗਾ ਵੀ ਤੁਸੀਂ ਆਪਣੇ ਮਨ ਦੀਆਂ ਕਰ ਲਓ, ਆਪਣੇ ਘਰ ਬਣਾ ਲਓ, ਲੋਕਾਂ ਦੇ ਗਲ ਘੁੱਟ ਲਓ, ਲੋਕਾਂ ਨਾਲ ਧੱਕਾ ਕਰ ਲਓ, ਗੁਰੂ ਘਰ ਚਲੇ ਜਾਓ, ਸਾਰਾ ਕੁਝ ਮਾਫ ਹੈ। ਮਾਫੀ ਹੈ ਜਾਣੇ ਅਣਜਾਣੇ 'ਚ, ਅਣਜਾਣਪਣੇ 'ਚ ਸਾਤੋਂ ਗਲਤੀ ਹੋ ਗਈ, ਉਹਦੀ ਮਾਫੀ ਹੈ। ਅਣਜਾਣਪਣੇ 'ਚ ਗਲਤੀ ਹੋਈ ਹੋਈ ਦੀ ਸਾਨੂੰ ਮਾਪੇ ਵੀ ਮਾਫ ਕਰ ਦਿੰਦੇ ਨੇ, ਕੋਈ ਨਹੀਂ ਪੁੱਤ, ਹੁਣ ਕਰ ਲਿਆ, ਗਾਹਾਂ ਨੂੰ ਨਹੀਂ ਇਹ ਗਲਤੀ ਕਰਨੀ। ਜਿਹੜੀਆਂ ਗਲਤੀਆਂ ਅਸੀਂ ਜਾਣ ਬੁੱਝ ਕੇ ਗਲਤੀ ਪਰ ਗਲਤੀ, ਗਲਤੀ ਪਰ ਗਲਤੀ ਅਸੀਂ ਕਰਦੇ ਜਾਂਦੇ ਹਾਂ। ਮੈਂ ਇਹ ਵੀ ਗੱਲਾਂ ਦੋ ਕਥਾ 'ਚ ਸੁਣੀਆਂ ਨੇ। ਕਹਿੰਦੇ ਭਾਈ ਜਦੋਂ ਸਾਤੇ ਚਾਣਚੱਕ ਗਲਤੀ ਹੋ ਗਈ, ਉਹਦੀ ਪਰਮਾਤਮਾ ਸਾਨੂੰ ਮਾਫੀ ਦਿੰਦਾ ਹੈ। ਇੱਕ ਗਲਤੀ ਅਸੀਂ ਜਾਣ ਬੁੱਝ ਕੇ ਦਿਮਾਗ ਦੀ ਪਲੈਨਿੰਗ ਨਾਲ ਕਰਨੀ ਹੈ, ਉਹ ਸਾਤੋਂ ਗਲਤੀ ਹੋ ਗਈ, ਉਹਦੇ ਨਾਲ ਸਾਡਾ ਘਰ ਭਰ ਗਿਆ, ਅਸੀਂ ਫੇਰ ਇੱਕ ਹੋਰ ਗਲਤੀ ਕਰਨੀ ਹੈ, ਸਾਨੂੰ ਉੱਥੋਂ ਵੀ ਪ੍ਰੋਫਿਟ ਆ ਗਿਆ, ਅਸੀਂ ਇੱਕ ਹੋਰ ਗਲਤੀ ਕਰਨੀ ਹੈ, ਕਿਉਂਕਿ ਇਨਸਾਨ ਦੇ ਖੂਨ ਮੂੰਹ ਲੱਗ ਜਾਂਦਾ ਹੈ। ਇੱਕ ਨੇ ਖੂਨ ਪਸੀਨੇ ਨਾਲ ਕਮਾਈ ਕਰਨੀ ਹੈ, ਇੱਕ ਨੇ ਚਿੱਟੇ ਸੂਟ ਪਾ ਕੇ ਗੱਡੀ 'ਚ ਬੈਠ ਕੇ ਸੰਝ ਨੂੰ ਲੁੱਟ ਖਸੁੱਟ ਕੇ ਘਰ ਨੂੰ ਆ ਜਾਣਾ। ਸੌਖੀ ਕਮਾਈ ਤਾਂ ਚਿੱਟੇ ਸੂਟਾਂ ਵਾਲੀ ਉਹ ਹੈ, ਖੂਨ ਪਸੀਨੇ ਵਾਲੇ ਦੇ ਤਾਂ ਗਰਮੀ 'ਚ ਰੰਗ ਵੀ ਨਹੀਂ ਪਛਾਣ ਹੁੰਦਾ ਵੀ ਇਹ ਕਿਹੜੇ ਰੰਗ ਦਾ ਬੰਦਾ ਹੈ, ਚਿੱਟਾ ਕਿ ਕਾਲਾ ਹੈ। ਸੋ ਇਹ ਗੱਲਾਂ ਨੇ, ਇਹ ਚੀਜ਼ਾਂ ਸਾਨੂੰ ਦੁੱਖ ਬਹੁਤ ਦਿੰਦੀਆਂ ਨੇ, ਬਹੁਤ ਦੁੱਖ ਦਿੰਦੀਆਂ ਨੇ। ਮੈਂ ਫੇਰ ਕਹਿੰਦੀ ਹਾਂ ਬਈ ਔਲਾਦ ਲਈ ਉਨਾ ਕੁ ਕਰੋ ਜਿਹੜਾ ਔਲਾਦ ਨੂੰ ਰਾਸ ਆਵੇ। ਔਲਾਦ ਲਈ ਇੰਨਾ ਨਾ ਕਰੋ ਤੁਸੀਂ ਵੀ ਜਿਹੜਾ ਆਉਣੇ ਵਾਲੇ ਸਮੇਂ 'ਚ ਸਾਡੀ ਔਲਾਦ ਡੰਨ ਦੰਦੀ ਉਹ ਲੰਘ ਜਾਵੇ। ਥੋੜ੍ਹਾ ਜਿਹਾ ਸਾਡੇ 'ਚ ਸਬਰ ਸੰਤੋਖ ਹੋਣਾ ਬਹੁਤ ਜ਼ਰੂਰੀ ਹੈ। ਜਿੰਨਾ ਕੁ ਸਾਨੂੰ ਪਰਮਾਤਮਾ ਨੇ ਦੇਤਾ, ਉਹਦਾ ਉਨਾ ਕੁ ਸ਼ੁਕਰੀਆ ਅਦਾ ਕਰ ਦਿਆ ਕਰੋ। ਸੱਚੇ ਪਾਤਸ਼ਾਹ ਤਾਂ ਸਾਨੂੰ ਬਹੁਤ ਕੁਛ ਦੇਤਾ, ਕਿਉਂਕਿ ਜੋ ਮਿਲਣਾ ਸਾਨੂੰ ਕਰਮਾਂ ਦਾ ਹੀ ਮਿਲਣਾ। ਜਿਹੜਾ ਅਸੀਂ ਆਹ ਲੁੱਟ ਖਸੁੱਟ ਕਰਕੇ ਪਰਮਾਤਮਾ ਦੀਆਂ ਅੱਖਾਂ 'ਚ ਘੱਟਾ ਪਾਉਂਦੇ ਹਾਂ, ਇਹ ਨਹੀਂ ਪੈਣਾ, ਇਹ ਨਹੀਂ ਪੈਣਾ ਹੈਗਾ, ਕਿਉਂਕਿ ਉਹਦੇ ਕੈਮਰੇ 24 ਘੰਟੇ ਸਾਡੇ 'ਤੇ ਚੱਲਦੇ ਰਹਿੰਦੇ ਆ। ਸੁੱਤਿਆਂ ਵੀ ਚੱਲਦੇ ਆ, ਜਾਗਦਿਆਂ ਵੀ ਚੱਲਦੇ ਆ, ਲੁੱਟਦਿਆਂ ਵੀ ਚੱਲਦੇ ਆ, ਦਾਨ ਕਰਦਿਆਂ ਵੀ ਚੱਲਦੇ ਆ, ਸਭ ਪਾਸੇ ਉਹਦੇ ਕੈਮਰੇ ਚੱਲਦੇ ਰਹਿੰਦੇ ਨੇ। ਠੀਕ ਹੈ ਜੀ, ਇਹ ਸੋਈ ਗੱਲਾਂ ਨੇ। ਇਹ ਅਸੀਂ ਲੋਕਾਂ ਨੂੰ ਦਿਖਾਉਣ ਲਈ ਆਪਣਾ ਘਰ ਬਣਾਉਂਦੇ ਹਾਂ ਵੀ ਲੋਕ ਸਾਨੂੰ ਬੜਾ ਬੜਾ ਕਹਿਣ ਵੀ ਵਾਹਵਾ ਸ਼ਾਵਾ ਦਾ ਹੀ ਭੁੱਖਾ ਇਨਸਾਨ ਆ, ਹੋਰ ਕੀ ਆ। ਵਾਹਵਾ ਸ਼ਾਵਾ 'ਚ ਅਸੀਂ ਬਹੁਤ ਕੁਛ ਆਪਣਾ ਗਵਾ ਲੈਂਦੇ ਹਾਂ, ਬਹੁਤ ਕੁਛ ਗਵਾ ਲੈਂਦੇ ਹਾਂ। ਇਹਨਾਂ ਗੱਲਾਂ 'ਚ ਕੁਛ ਨਹੀਂ ਰੱਖਿਆ। ਜੇ ਤੁਸੀਂ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ, ਆਪਣੀਆਂ ਕਹਿੰਦੇ ਆ ਆਪਣੇ ਜੀਵਨ ਸਾਥੀਆਂ ਨੂੰ ਤੁਸੀਂ ਪਿਆਰ ਕਰਦੇ ਹੋ ਨਾ, ਹੱਕ ਦੀ ਕਮਾਈ ਘਰ ਲੈ ਕੇ ਆਇਆ ਕਰੋ, ਨਹੱਕੀ ਨਾ ਲੈ ਕੇ ਆਇਆ ਕਰੋ।
ਨਹੱਕੀ ਕਮਾਈ ਸਾਨੂੰ ਦੁੱਖ ਏ ਦਿੰਦੀ ਆ, ਕਿਉਂਕਿ ਜਿਹੜੇ ਨਹੱਕੀਆਂ ਕਮਾਈਆਂ ਕਰਦੇ ਆ, ਖਾਂਦੇ ਉਹ ਵੀ ਦੋ ਰੋਟੀਆਂ, ਜਿਹੜੇ ਹੱਕ ਦੀਆਂ ਕਮਾਈਆਂ ਕਰਦੇ ਆ, ਖਾਂਦੇ ਦੋ ਰੋਟੀਆਂ ਉਹ ਵੀ ਆ। ਪਰ ਅਸੀਂ ਆਪਣੀ ਜਿਹੜੀ ਦਿਖਾਵੇ ਵਾਲੀ ਚੀਜ਼ ਹੈ, ਉਹ ਜ਼ਰੂਰ ਬਹੁਤ ਬੜੀ ਕਰ ਲੈਂਦੇ ਹਾਂ ਦੌਲਤਾਂ ਸ਼ੋਹਰਤਾਂ ਨਾਲ। ਉਹਦਾ ਦੁਨੀਆ 'ਤੇ ਕੋਈ ਅਸਰ ਨਹੀਂ, ਕੋਈ ਅਸਰ ਨਹੀਂ, ਕਿਉਂਕਿ ਦੁਨੀਆ ਢੀਂਗ ਤੋਂ ਢੀਂਗ ਪਈ ਆ। ਅਸੀਂ ਕਿਸੇ ਨੂੰ ਨਹੀਂ ਜਿੱਤ ਸਕਦੇ। ਅਸੀਂ ਇੱਕ ਦੂਏ ਨੂੰ ਜਿੱਤਣ ਦੇ ਮਾਮਲੇ 'ਚ ਹੀ ਆਪਣੇ ਅਗੰਤ ਨੂੰ ਰੱਸੇ ਵੱਟ ਲੈਂਦੇ ਹਾਂ। ਸੋ ਇਹ ਗੱਲਾਂ, ਇਹ ਰੱਸੇ ਨਾ ਵੱਟਿਆ ਕਰੋ, ਇੱਥੇ ਹੀ ਰਹਿ ਜਾਣਾ ਸਾਰਾ ਕੁਛ। ਕੋਈ ਨਹੀਂ, ਸਾਡੇ ਨਾਲ ਕੋਈ ਕਰਦਾ ਤਾਂ ਕਰੀ ਜਾਵੇ, ਪਰ ਅਸੀਂ ਜੇ ਕਿਸੇ ਨਾਲ ਕਰ ਲਿਆ, ਫਿਰ ਸਾਡੇ 'ਚ ਤੇ ਅਗਲੇ 'ਚ ਕੋਈ ਫਰਕ ਨਹੀਂ ਹੈਗਾ। ਅਸੀਂ ਡੰਨ ਵਾਲਾ ਕੰਮ ਨਹੀਂ ਸਹੇੜਨਾ ਹੈਗਾ। ਅਸੀਂ ਉਹੀ ਕੰਮ ਕਰਨੇ ਆ ਜੋ ਸਾਨੂੰ ਮਹਾਰਾਜ ਨੇ ਬਖਸ਼ੇ ਹੋਏ ਆ, ਜੋ ਬਖਸ਼ੇ ਹੋਏ ਆ, ਕਿਰਤ ਏ ਕਰਨੀ ਆ ਅਸੀਂ। ਜਿੰਨੀ ਕੁ ਸਾਨੂੰ ਆ ਗਈ, ਬਹੁਤ ਹੈ। ਠੀਕ ਹੈ ਜੀ। ਦੋ ਰੋਟੀਆਂ ਤੋਂ ਭੁੱਖਾ ਕਦੇ ਕੋਈ ਨਹੀਂ ਸੁੱਤਾ। ਸਿਰ 'ਤੇ ਛੱਤ ਮਹਾਰਾਜ ਨੇ ਸਭ ਨੂੰ ਬਖਸ਼ੀ ਹੋਈ ਹੈ। ਇਹ ਚੀਜ਼ਾਂ ਸਾਤੋਂ ਕੋਈ ਨਹੀਂ ਖੋਹ ਸਕਦਾ। ਠੀਕ ਹੈ ਜੀ। ਜਿਹੜੀ ਇਮਾਨਦਾਰੀ ਹੈ ਇਨਸਾਨ ਦੀ, ਇਮਾਨਦਾਰੀ, ਕਿਰਤ ਦੀ ਰੋਟੀ, ਇਹ ਗਹਿਣਾ ਹੈ ਸਾਡਾ। ਇਹ ਸਾਡੇ ਤਾਂ ਕੰਮ ਆਉਂਦਾ ਹੀ ਆਉਂਦਾ, ਸਾਡੇ ਆਉਣ ਵਾਲੀਆਂ ਪੁਸ਼ਤਾਂ ਦੇ ਵੀ ਕੰਮ ਆਉਂਦਾ ਹੈ, ਕਿਉਂਕਿ ਸਾਡੀ ਔਲਾਦ ਦੇ ਮੂੰਹ 'ਚ ਜਦ ਖੂਨ ਪਸੀਨੇ ਦੀ ਕਮਾਈ ਦਾ ਟੁਕੜਾ ਪਿਆ ਹੁੰਦਾ ਨਾ, ਉਹ ਸਾਨੂੰ ਵਰ ਦਿੰਦਾ ਹੈ। ਸਾਡੇ ਬੱਚੇ ਵੱਧਦੇ ਫੁੱਲਦੇ ਨੇ। ਜਿਨ੍ਹਾਂ ਦੇ ਬੱਚਿਆਂ ਦੇ ਮੂੰਹਾਂ 'ਚ ਲਿਆ ਕੇ ਪਾਪ ਦੀ ਕਮਾਈ ਅਸੀਂ ਪਾਉਂਦੇ ਹਾਂ, ਉਹ ਬੱਚਿਆਂ ਦਾ ਕੁਛ ਨਹੀਂ ਬਣਦਾ, ਅੱਗਾ ਮਰ ਜਾਂਦਾ ਬੱਚਿਆਂ ਦਾ। ਸੋ ਇਹ ਗੱਲਾਂ, ਪੁੰਨ ਤੇ ਡੰਨ, ਇਹ ਬਹੁਤ ਬੜੀਆਂ ਚੀਜ਼ਾਂ ਨੇ, ਜੇ ਕੋਈ ਇਹਨਾਂ ਨੂੰ ਸਮਝੇ। ਸਿੱਧੇ ਕੰਮ ਕਰਿਆ ਕਰੋ, ਪੁੱਠੇ ਕੰਮਾਂ 'ਚ ਕੁਛ ਨਹੀਂ ਰੱਖਿਆ। ਜੇ ਅਸੀਂ ਆਪਣੀ ਔਲਾਦ ਨੂੰ ਪਿਆਰ ਕਰਦੇ ਹਾਂ ਤਾਂ। ਕੋਈ ਲੱਖ ਕਹੀ ਜਾਓ ਅਸੀਂ ਔਲਾਦ ਨੂੰ ਪਿਆਰ ਕਰਦੇ ਹਾਂ, ਪਰ ਜਿਹੜੇ ਪਾਪ ਦੀ ਕਮਾਈ ਲਿਆ ਕੇ ਔਲਾਦ ਦੇ ਮੂੰਹ 'ਚ ਪਾਉਂਦੇ ਆ, ਉਹ ਔਲਾਦ ਨੂੰ ਬਿਲਕੁਲ ਪਿਆਰ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਔਲਾਦ ਦੇ ਆਉਣੇ ਵਾਲੇ ਸਮੇਂ ਦਾ ਫਿਕਰ ਨਹੀਂ ਹੈਗਾ। ਉਹ ਮਾਪੇ ਔਲਾਦ ਦੇ ਸਭ ਤੋਂ ਬੜੇ ਦੁਸ਼ਮਣ ਹੁੰਦੇ ਨੇ, ਜਿਹੜੇ ਔਲਾਦ ਦੇ ਮੂੰਹ 'ਚ ਦੋ ਨੰਬਰ ਦੀ ਕਮਾਈ ਲਿਆ ਕੇ ਪਾਉਂਦੇ ਨੇ ਲੋਕਾਂ ਨੂੰ ਦਿਖਾਉਣ ਲਈ। ਚਲੋ ਠੀਕ ਆ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।